ਅੱਜ ਤੁਹਾਡੇ ਲਈ ਸੱਜਣੋ ਜਿਹੜੀ ਵੀਡੀਓ ਲੈ ਕੇ ਆਏ ਆ ਨਾ, ਇਹ ਵੀਡੀਓ ਆ ਘੋੜਾ ਡਿੱਗ ਗਿਆ swimming pool ਦੇ ਵਿੱਚ। ਪਹਿਲੀ ਵਾਰ ਇਹ ਘਟਨਾ ਹੋਈ ਮੇਰੀ ਲਾਈਫ ਦੇ ਵਿੱਚ, ਚਾਰ ਪੰਜ ਸਾਲ ਹੋ ਗਏ ਘੋੜਿਆਂ ਦੇ ਵਿੱਚ, ਪਰ ਮੈਂ ਇਦਾਂ ਦਾ ਸਿਸਟਮ ਨਹੀਂ ਵੇਖਿਆ। ਫਿਰ ਕਿਵੇਂ ਕੱਢਿਆ ਘੋੜੇ ਨੂੰ, ਕਿਵੇਂ ਡਿੱਗਿਆ, ਆਹ ਦੇਖੋ ਵੀ ਅਸੀਂ ਤਾਂ ਭਾਈ ਜਦੋਂ ਡਿੱਗਿਆ ਤੇ ਉਹਦੇ ਲਈ ਜੇਸੀਬੀ ਵੀ ਮੰਗਾਈ, ਵੱਡਾ ਹੈਡਰਾ ਮੰਗਾਇਆ ਵੀ ਇਹਦੀਆਂ ਲੱਤਾਂ ਨਾਲ ਵੀ ਪਾ ਕੇ ਖਿੱਚ ਲਾਂਗੇ, ਪਰ ਵਿੱਚੋਂ ਭਰਾ ਨੇ ਸਲਾਹ ਦਿੱਤੀ ਵੀ ਭਾਈ ਇਹ ਮੱਝ ਗਾਂ ਥੋੜ੍ਹੀ ਹੈ ਵੀ ਇਹ ਤਾਂ ਮੰਨ ਲਓ ਵੀ ਨਰਵਸ ਹੋਊਗਾ, ਕੋਈ ਸੱਟ ਪੇਟ ਲਵਾ ਲਊਗਾ। ਚੱਕਰ ਇਹ ਬਣਿਆ ਵੀ ਅਸੀਂ ਸੀਗੇ swimming pool ਦੇ ਵਿੱਚ ਨਹਾਉਂਦੇ ਤੇ ਘੋੜਾ ਬੱਝਾ ਸੀਗਾ ਬਾਈ ਦਾ ਬੂਹੇ ਦੇ ਨਾਲ, ਗੇਟ ਦੇ ਨਾਲ ਛਾਵੇਂ। ਉਹ ਸਾਨੂੰ ਦੋ ਘੰਟੇ ਦੇਖਦਾ ਰਿਹਾ ਕਿ ਇਹ ਇੰਜੋਏ ਕਰ ਰਹੇ ਆ, ਉਹਦੇ ਦਿਮਾਗ 'ਚ ਪਤਾ ਹੀ ਨਹੀਂ ਕੀ ਚੱਲਿਆ। ਤੇ ਆ ਭਰਾ ਦਾ ਘੋੜਾ ਡਿੱਗਣ ਤੋਂ ਬਾਅਦਾਂ ਵੀ ਦੇਖੋ ਵੀ ਬਾਈ ਹੱਸ ਰਿਹਾ ਹੈ। ਇਹ ਵੱਡੀ ਗੱਲ ਸੀ ਮੇਰੇ ਵਾਸਤੇ, ਕਿਉਂਕਿ ਘੋੜਾ ਪਾਲਕ ਥੋੜ੍ਹੇ ਜਿਹੀ ਘੋੜੇ ਨੂੰ ਖਰਾਚ ਵੀ ਆਉਂਦੀ ਆ ਨਾ ਤੇ ਬਹੁਤ ਜ਼ਿਆਦਾ ਭਾਵੁਕ ਹੋ ਜਾਂਦੇ ਆ, ਬਹੁਤ ਜ਼ਿਆਦਾ ਭੱਜ ਨੱਸ ਹੁੰਦੀ ਆ, ਸਾਰਿਆਂ ਦਾ ਦਿਲੋਂ ਪਿਆਰ ਹੁੰਦਾ। ਪਰ ਵੀਰ ਦਾ ਵੀ ਮੈਂ ਦਿਲ ਵੇਖਿਆ, ਜਿਗਰਾ ਵੇਖਿਆ ਵੀ ਡਿੱਗਣ ਤੋਂ ਬਾਅਦ ਵੀ ਬਾਈ ਪਿਆਰ ਕਰਕੇ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ। ਕਿਵੇਂ ਘੋੜਾ ਕੱਢਿਆ, ਕਿਵੇਂ ਇਹ ਥੱਲੇ ਉੱਤੇ ਕੀਤਾ ਜਾਂ ਕਿਹੜੀਆਂ ਕਿਹੜੀਆਂ ਕੋਸ਼ਿਸ਼ਾਂ ਕੀਤੀਆਂ। ਸੋ ਵੀਡੀਓ ਦੇ ਨਾਲ ਜੁੜੇ ਰਹੋ ਤੇ ਸਾਰੀ ਗੱਲਬਾਤ ਤੁਹਾਨੂੰ ਦੱਸਦੇ ਹਾਂ। ਜਦੋਂ ਘੋੜਾ ਅਸੀਂ ਖੋਲ ਕੇ ਸ਼ੂਟ ਵਾਸਤੇ ਲੈ ਕੇ ਆਏ ਰੈਡੀ ਰੂਡੀ ਹੋ ਕੇ ਨਹਾਉਣ ਤੋਂ ਬਾਅਦ, ਤੇ ਘੋੜੇ ਨੂੰ ਵੀ ਲੱਗਿਆ ਕਿ ਗਰਮੀ ਹੈਗੀ ਆ, ਗਰਮੀ ਤੁਹਾਨੂੰ ਪਤਾ ਹੀ ਆ ਵੀ ਟੈਂਪਰੇਚਰ ਕਿੱਥੇ ਜਾ ਰਿਹਾ ਬਾਈ, ਤੇ ਘੋੜੇ ਨੂੰ ਲੱਗਾ ਕਿ ਯਾਰ ਮੈਂ ਵੀ ਨਹਾਉਣਾ। ਘੋੜੇ ਨੇ ਇੱਧਰ ਨਹੀਂ ਵੇਖਿਆ, ਉੱਧਰ ਨਹੀਂ ਦੇਖਿਆ, ਸਿੱਧੀ ਛਾਲ ਮਾਰਤੀ swimming pool 'ਚ। ਅੱਛਾ ਮਾਰ ਤੇ ਉਹ ਬੈਠਾ, ਇੱਕ ਘੰਟਾ ਡੇਢ ਘੰਟਾ ਇੰਜੋਏ ਕੀਤਾ ਘੋੜੇ ਨੇ ਪੂਰਾ, ਫਿਰ ਉਹਦੇ ਤੋਂ ਨਿਕਲਿਆ ਨਾ ਜਾਵੇ। ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਰੇ ਭਰਾਵਾਂ ਨੇ, ਜਿੰਨੇ ਵੀ ਉੱਥੇ ਹੈਗੇ ਸੀ, ਮੇਰੇ ਖਿਆਲ ਬਾਰਾਂ ਤੇਰਾਂ ਜਾਣੇ ਸੀਗੇ ਭਰਾ, ਜਿਹੜਾ ਵੀ ਆਉਂਦਾ ਸੀ ਕੋਈ ਚਲਿਆ ਜਾਂਦਾ ਸੀਗਾ। ਬਾਈ ਆਰ studfarm ਵਾਲੇ ਦੇ ਉੱਤਰਾਖੰਡ ਦੇ ਵਿੱਚ ਆਪਾਂ ਗਏ ਸੀ ਸ਼ੂਟ ਕਰਨ, ਤੁਹਾਨੂੰ ਦੱਸਿਆ ਸੀ, ਜਿੰਨੀਆਂ ਵੀਡੀਓ ਵੀ ਪਾਈਆਂ ਸੀ ਤੇ ਕੁਝ ਵੀਡੀਓ ਆਉਣ ਵੀ ਵਾਲੀਆਂ ਨੇ। ਤੇ ਉਹ ਭਰਾ ਦਾ ਘੋੜਾ ਹੈ ਬਾਈ ਅਭਿਸ਼ੇਕ ਸ਼ਰਮਾ ਦਾ, ਆਪਣੇ ਬਹੁਤ ਹੀ ਪਿਆਰੇ ਮਿੱਤਰ ਨੇ। ਤੇ ਆ ਇੱਕ ਵੀਰ ਨੇ ਸੋਚਿਆ ਕਿ ਮੈਂ ਨਾ ਵਿੱਚ ਜਾਣਾ, ਇਹਨੂੰ ਲੱਲਾ ਪੱਪਾ ਲਾਉਣਾ, ਕੋਈ ਪਿਆਰ ਪਿਊਰ ਕਰਦਾ ਹੈ, ਹੱਥ ਫੇਰਦਾ ਹੈ। ਤੇ ਘੋੜਾ ਥੋੜ੍ਹਾ ਜਿਹਾ ਵੀ ਨਰਵਸ ਸੀਗਾ, ਜ਼ਿਆਦਾ ਹੀ ਨਰਵਸ ਹੀ ਹੋ ਗਿਆ ਵੀ ਥੋੜ੍ਹਾ ਜਿਹਾ ਇਹਦਾ ਦਿਲ ਵਧੀ ਹੋਊਗੀ। ਬਾਈ ਵਿੱਚ ਗਿਆ, ਕੱਪੜੇ ਲਾਏ, ਵਿੱਚ ਜਾ ਕੇ ਪਾਰੀਆਂ ਪੂਰੀਆਂ ਕੀਤੀਆਂ, ਪੱਪੀਆਂ ਜੱਫੀਆਂ ਪਾਈਆਂ, ਪਰ ਘੋੜੇ ਨੇ ਕਹਿ ਦਈਏ ਵੀ ਫੇਰ ਘੋੜੇ ਨੂੰ ਦੜਾਇਆ ਵਿੱਚ, ਡਰਾ ਡਰੂ ਕੇ ਉਹਨੂੰ ਥੋੜ੍ਹਾ ਬਹੁਤਾ ਕਰਕੇ ਵੀ ਚੱਲ ਯਾਰ ਬਾਹਰ ਛਾਲ ਮਾਰ ਕੇ ਨਿਕਲ ਜੇ। ਇੱਕ ਤਾਂ ਪਾਣੀ ਦੀ ਜਿਹੜੀ ਆਪਾਂ ਪਾਣੀ ਦੇ ਵਿੱਚ ਦੌੜਦੇ ਹਾਂ, ਉਹ ਤੁਹਾਨੂੰ ਪਤਾ ਵੀ ਬੰਦੇ ਤੋਂ ਭੱਜਿਆ ਨਹੀਂ ਜਾਂਦਾ। ਆਪਾਂ ਵਾਹਣ ਦੇ ਵਿੱਚ ਹੁਣ ਝੋਨੇ ਲੱਗਣੇ ਆ, ਖਾਲੀ ਵਾਹਣ ਦੇ ਵਿੱਚ ਦੌੜਨ 'ਚ ਤੇ ਝੋਨੇ ਵਾਲੇ ਵਾਹਣ ਦੇ ਪਾਣੀ ਜਿੱਥੇ ਲੱਗਾ ਹੋਵੇ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ, ਜ਼ੋਰ ਜ਼ਿਆਦਾ ਲੱਗਦਾ। ਸੋ ਇੱਥੇ ਵੀ ਇਦਾਂ ਹੀ ਹੋਇਆ ਤੇ ਆਵੇ ਥੋੜ੍ਹਾ ਜਿਹਾ ਨਾ ਘੋੜਾ ਤਾਂ ਚੜ੍ਹਦਾ ਹੁੰਦਾ ਸੀ, ਪਰ ਫੇਰ ਮਗਰਲੀ ਲੱਤ ਨਹੀਂ ਸੀ ਉਹ ਮੰਨ ਲਓ ਪਹੁੰਚ ਪਾਉਂਦੀ। ਤੇ ਅਗਲੇ ਪਾਸਿਓਂ ਜਿੱਥੇ ਘੋੜਾ ਹੁਣ ਚੜ੍ਹਦਾ ਪਿਆ ਸੀ, ਇੱਥੇ ਹੈਗਾ ਹੈ ਇਹਦਾ ਪਾਣੀ ਲੈਵਲ ਹੈਗਾ ਯਾਨੀ ਕਿ ਤਿੰਨ ਸਵਾ ਤਿੰਨ ਫੁੱਟ, ਤੇ ਜਿਹੜਾ ਪਰਲੇ ਪਾਸੇ ਨੂੰ ਹੈ ਉੱਥੇ ਹੈਗਾ ਸਾਢੇ ਛੇ ਫੁੱਟ, ਯਾਨੀ ਕਿ ਜਿੱਧਰੋਂ ਭੱਜ ਕੇ ਆਉਂਦਾ ਹੈ ਘੋੜਾ। ਤੇ ਇੱਥੇ ਆਣ ਕੇ ਘੋੜੇ ਨੂੰ ਫੇਰ ਪਤਾ ਨਹੀਂ ਕੀ ਹੁੰਦਾ ਸੀ, ਘੋੜਾ ਬਾਈ ਬਹੁਤ ਜਦੋਜਹਿਦ ਕੀਤੀ। ਪਿੱਛੋਂ ਅਸੀਂ ਸੋਚਿਆ ਵੀ ਇਹ ਤੋਂ ਚੜ੍ਹਿਆ ਨਹੀਂ ਜਾਂਦਾ, ਮੁੰਡੇ ਕਹਿੰਦੇ ਵੀ ਜਦੋਂ ਇੱਦਾਂ ਆਵੇ ਭੱਜ ਕੇ ਆਊਗਾ, ਮਗਰੋਂ ਆਪਾਂ ਰੱਸਾ ਪਾ ਲਾਂਗੇ ਤੇ ਰੱਸੇ ਨਾਲ ਪਾ ਕੇ ਜ਼ੋਰ ਮਾਰਾਂਗੇ, ਥੋੜ੍ਹਾ ਮਾੜੀ ਮੋਟੀ ਸਪੋਰਟ ਕਰਾਂਗੇ ਤੇ ਸ਼ਾਇਦ ਕਿਤੇ ਨਾ ਕਿਤੇ ਜਿਹੜੀ ਮਗਰਲੀ ਲੱਤ ਵੀ ਹੈ ਉਹ ਆ ਜੇ।
ਅੱਛਾ, ਫੇਰ ਇਧਰੋਂ ਵੀ ਨਾ ਗੱਲ ਬਣੀ ਬਾਈ, ਬਹੁਤ ਡਰਾਇਆ ਵੀ ਮਾੜਾ ਮੋਟਾ ਜਿੰਨਾ ਵੀ ਕਰ ਸਕਦੇ ਸੀ, ਸਾਰੇ ਸੱਜਣਾ ਨੇ ਜ਼ੋਰ ਲਾਇਆ ਆਪਣੇ। ਫਿਰ ਆ ਅਭਿਸ਼ੇਕ ਬਾਈ ਹੈ ਆਪਣਾ ਉੱਤਰਾਖੰਡ ਵਾਲਾ, ਆਰ studfarm ਦੇ ਮਾਲਕ ਨੇ ਜਿਹੜੇ। ਬਾਈ ਕਹਿੰਦਾ ਵੀ ਆਵੇ ਆਪਾਂ ਨਾ ਮੋਟਰ ਦਾ ਪਾਣੀ ਕੱਢ ਦਿੰਨੇ ਆ swimming pool ਦਾ, ਵੀ ਉਹਨਾਂ ਨੇ ਮੋਟਰ ਦਾ ਉਹ ਖੋਲਤਾ ਵਾਲ ਜਿਹਾ ਜਿੱਧਰੋਂ ਪਾਣੀ ਨਿਕਲਦਾ। ਫਿਰ ਪਾਣੀ ਨਿਕਲਣਾ ਹੋ ਗਿਆ ਸ਼ੁਰੂ, ਤੇ ਅਸੀਂ ਬਹਿ ਗਏ ਬਾਈ ਸਾਈਡ ਤੇ ਹੋ ਕੇ, ਤੇ ਮੇਰੇ ਖਿਆਲ ਕੋਈ ਅੱਧੇ ਘੰਟੇ 'ਚ ਪਾਣੀ ਵੀ ਨਿਕਲ ਗਿਆ। ਘੋੜੇ ਨੇ ਵੀ ਅਸੀਂ ਸੋਚਿਆ ਵੀ ਦੂਰ ਹੋ ਜਾਈਏ, ਥੋੜਾ ਡਰਿਆ ਹੋਇਆ ਹੈ ਤੇ ਥੋੜਾ ਜਿਹਾ ਇਹ ਵੀ ਇਹਦੇ 'ਚ ਹੋਰ ਤਾਕਤ ਆਊਗੀ। ਤੇ ਇਹ ਆਵੇ ਜਿੱਦਾਂ ਜਿੱਦਾਂ ਪਾਣੀ ਘਟਦਾ ਗਿਆ, ਥੋੜਾ ਲੈਵਲ ਹੋਰ ਘਟਿਆ। ਅਸੀਂ ਫੇਰ ਟਰਾਈ ਮਾਰੀ ਵੀ ਯਾਰ ਫੇਰ ਕਰਕੇ ਵੇਖਦੇ ਹਾਂ, ਪਰ ਘੋੜਾ ਉੱਥੋਂ ਹੀ ਸੇਮ ਪੋਜੀਸ਼ਨ ਤੋਂ ਆਣ ਕੇ ਅਗਲੀਆਂ ਲੱਤਾਂ ਉੱਪਰ ਰੱਖਦਾ ਸੀ ਤੇ ਮਗਰਲੀਆਂ ਲੱਤਾਂ ਫੇਰ ਨਹੀਂ ਸੀ ਚੜਿਆ ਜਾਂਦਾ। ਫੇਰ ਇਹਨੂੰ ਅਸੀਂ ਅੱਧਾ ਘੰਟਾ ਦਿੱਤਾ ਵੀ ਭਾਈ ਹੋਰ ਪਾਣੀ ਘਟ ਜੇ, ਹੋਰ ਪਾਣੀ ਉਹ ਹੋ ਜੇ। ਇੱਕ ਪਾਸਿਓਂ ਸਾਰਾ ਪਾਣੀ ਅਸੀਂ ਡਰਦੇ ਇਸ ਕਰਕੇ ਨਹੀਂ ਕੱਢਦੇ ਕਿਉਂਕਿ ਥੱਲੇ ਤਾਂ ਭਾਵੇਂ ਚਿਪਸੀ ਲੱਗੀ ਹੈ, ਉਹ ਹੁੰਦੀਆਂ ਡੌਟ ਵਾਲੀਆਂ, ਜਿਹਨਾਂ ਥੋੜੇ ਥੋੜੇ ਡੌਟ ਜੇ ਹੁੰਦੇ ਆ, ਉਹ ਤੋਂ ਬੰਦਾ ਤਿਲਕਦਾ ਤਾਂ ਨਹੀਂ ਆ, ਪਰ ਜਾਨਵਰ ਦਾ ਤੁਹਾਨੂੰ ਪਤਾ ਵੀ ਪੌੜ ਹੁੰਦੇ ਆ, ਕੋਈ ਸਿਸਟਮ ਹੋਰ ਹੁੰਦਾ ਵੀ ਪਾਣੀ ਨਿਕਲ ਗਿਆ। ਘੋੜਾ ਥੋੜਾ ਥੋੜਾ ਤਿਲਕਦਾ ਵੀ ਸੀ ਤੇ ਇਹ ਵੀ ਡਰ ਸੀ ਸਾਨੂੰ ਵੀ ਜੇ ਸਾਰਾ ਪਾਣੀ ਕੱਢ ਬੈਠੇ ਤੇ ਕਿਤੇ ਤਿਲਕ ਕੇ ਨਾ ਸੱਟ ਲਵਾ ਲੇ, ਪਰ ਉਹ ਮਜਬੂਰੀ ਨੂੰ ਅਸੀਂ ਸਾਰੇ ਕਰਕੇ ਦੇਖ ਲਏ, ਥੋੜਾ ਘਟਾ ਕੇ ਵੀ ਦੇਖ ਲਿਆ, ਪਾਣੀ ਨਹੀਂ ਕੀਤਾ ਗਿਆ। ਫੇਰ ਆ ਅਗਲੇ ਪਾਸੇ ਲਿਆ ਕੇ ਨਾ ਇੱਕ ਕਹਿ ਦਈਏ ਵੀ ਥੋੜਾ ਜਿਹਾ ਆਪਾਂ ਗੱਦਾ ਰੱਖਿਆ ਅਗਲੇ ਪਾਸੇ, ਆਵੇ ਲੱਤਾਂ ਮਾਰ ਕੇ ਘੋੜੇ ਨੇ ਟਾਈਲਾਂ ਵੀ ਤੋੜਤੀਆਂ ਸੀਗੀਆਂ, ਵੀ ਆਪਦੀ ਵੱਲੋਂ ਵਿਚਾਰੇ ਨੂੰ ਸੀਗਾ। ਫਿਰ ਇੱਕ ਵੀਰ ਵਿੱਚ ਵੜਿਆ, ਉਹਨੇ ਟਰਾਈ ਕੀਤਾ ਵੀ ਚੱਲ ਜਿਹੜਾ ਗੱਦਾ ਉਹ ਥੱਲੇ ਸਿੱਟੀਏ, ਥੱਲੇ ਉਹ ਸਲਿੱਪ ਹੋ ਜਾਂਦਾ ਪੈਰ ਜਦੋਂ ਤਾਂ ਘੋੜਾ ਭੱਜ ਕੇ ਆਉਂਦਾ ਚੜਨ ਲੱਗਦਾ ਤੇ ਉਹਦੇ ਪਿਛਲੇ ਪੈਰ ਸਲਿੱਪ ਹੋ ਜਾਂਦੇ ਆ, ਇਸ ਕਰਕੇ ਗੱਦਾ ਅਸੀਂ ਥੱਲੇ ਰੱਖ ਲਿਆ। ਫੇਰ ਬਾਈ ਟਰਾਈ ਮਾਰੀ, ਫੇਰ ਆਵੇ ਵੀਰ ਡਰਾ ਵੀ ਰਿਹਾ ਉਹਨੂੰ ਵੀ ਥੋੜਾ ਜਿਹਾ ਕੋਸ਼ਿਸ਼ ਕਰੇ ਵੀ ਕਿਸੇ ਨਾ ਕਿਸੇ ਤਰੀਕੇ ਜ਼ੋਰ ਮਾਰੇ, ਜਰਕ ਮਾਰੇ ਤੇ ਘੋੜਾ ਬਾਹਰ ਨਿਕਲ ਜੇ। ਪਰ ਨਾ ਗੱਲ ਬਣਦੀ ਦੇਖ ਕੇ ਬਾਈ ਬਹੁਤ ਜ਼ਿਆਦੀਆਂ ਸਕੀਮਾਂ ਲਾਈਆਂ, ਪਰ ਉਹ ਆਂਦੇ ਹੁੰਦੇ ਵੀ ਜਦੋਂ ਜਿੰਨਾ ਟਾਈਮ ਜਿਹੜਾ ਲਿਖਿਆ ਨਾ ਤੇ ਉਹ ਹੋਣਾ ਹੀ ਹੈ, ਜਿਹੜੇ ਟਾਈਮ ਤੇ ਲਿਖਿਆ ਉਦੋਂ ਹੀ ਹੋਣਾ। ਸੋ ਸਾਨੂੰ ਘੋੜਾ ਕੱਢਦਿਆਂ ਨੂੰ ਤਕਰੀਬਨ ਘੋੜਾ ਡਿੱਗਿਆ ਢਾਈ ਕੁ ਵਜੇ, ਸਾਨੂੰ ਵੱਜ ਗਏ ਬਾਈ ਰਾਤ ਦੇ ਨੌ। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਵਿਖਾਉਂਦੇ ਆ, ਬਹੁਤ ਟਰਾਈਆਂ ਕੀਤੀਆਂ ਆਵੇ ਸਾਰਿਆਂ ਨੇ। ਅਗਲੇ ਪਾਸਿਓਂ ਬਾਈ ਆਵੇ ਜਿਹੜੇ ਆਪਣੇ ਭਰਾ ਨੇ ਅਭਿਸ਼ੇਕ ਸ਼ਰਮਾ ਜੀ, ਉਹਨਾਂ ਨੇ ਅੱਗੇ ਸ਼ੋਲਡਰ ਫੜਿਆ, ਮਗਰਲੇ ਪਾਸਿਓਂ ਬਾਈਆਂ ਨੇ ਡਰਾਇਆ ਵੀ ਮਾੜਾ ਮੋਟਾ ਵੀ ਇਹਦੇ ਕੋਈ ਜ਼ੋਰ ਦੀ ਵੀ ਨਹੀਂ ਸੀ ਮਾਰਦਾ, ਇਹ ਨਾ ਸੋਚੋ ਵੀ ਖਣੀ ਘੋੜਾ ਕੁੱਟਦੇ ਆ ਜਾਂ ਕੱਢਦੇ ਆ, ਕੱਢਣ ਕਰਕੇ। ਫਿਰ ਬਾਈ ਨੇ ਕੀ ਕੀਤਾ ਵੀ ਬਾਈ ਨੇ ਹਾਈਡਰਾ, ਬਾਈ ਦੇ ਆਪਦੇ ਹੀ ਹਾਈਡਰੇ ਆ, ਜੇਸੀਬੀ ਵੀ ਆਪਦੀ ਆ, ਬਾਈ ਨੇ ਜਿੱਥੇ ਇਹਨਾਂ ਦਾ ਕੰਮ ਚੱਲਦਾ ਉੱਥੋਂ ਆ ਹਾਈਡਰਾ ਮੰਗਾ ਲਿਆ, ਜੇਸੀਬੀ ਮੰਗਾ ਲਈ। ਇਹ ਸੋਚਿਆ ਕਿ ਯਾਰ ਜੇਸੀਬੀ ਨਾਲ ਜਿੱਦਾਂ ਆਪਾਂ ਮੱਝ ਗਾਂ ਕੱਢਦੇ ਆ ਤੇ ਭਾਈ ਲੱਤਾਂ ਨੂੰ ਪਾ ਕੇ ਚਾਰੇ ਲੱਤਾਂ ਬੰਨ ਕੇ ਤਾਂ ਚੱਕ ਲਾਂਗੇ ਇਹਨੂੰ। ਉਹ ਸਾਡੇ ਦਿਮਾਗ 'ਚ ਵੀ ਆਈ, ਇੱਕ ਭਰਾ ਵੀ ਬੋਲਿਆ ਵੀ ਵੀਰ ਇਹ ਮੱਝ ਗਾਂ ਤੇ ਹੈ ਨਹੀਂ ਆ ਵੀ ਤੁਸੀਂ ਇਹਨੂੰ ਚੱਕ ਕੇ ਤੇ ਕੱਢ ਲਓਗੇ, ਇਹ ਘੋੜਾ ਹੈ ਤੇ ਘੋੜੇ ਨੇ ਹਿੱਲ ਜੁੱਲ ਕਰਨੀ ਹੈ ਤੇ ਭਾਈ ਤੁਸੀਂ ਇਹਦੇ ਸਗੋਂ ਸੱਟ ਜ਼ਿਆਦੀ ਲਵਾ ਲਓਗੇ। ਵੀ ਇਹ ਵੀ ਸਾਡਾ ਜਿਹੜਾ ਆਈਡੀਆ ਸੀ ਉਹ ਫੇਲ ਹੋ ਗਿਆ। ਜੇਸੀਬੀ ਵਾਲੇ ਭਰਾ ਨੂੰ ਵੀ ਅਸੀਂ ਕਿਹਾ ਵੀ ਬਾਈ ਤੂੰ ਚੱਲ, ਤੇ ਫਿਰ ਕੋਈ ਨਾ ਕੋਈ ਹੋਰ ਥੋੜਾ ਜਿਹਾ ਸਾਹ ਦਵਾਇਆ ਘੋੜੇ ਨੂੰ, ਸਾਹ ਦਵਾ ਕੇ ਫਿਰ ਤੂੜੀ ਦੀਆਂ ਪੰਡਾਂ, ਬੂਸਾ ਲਿਆਂਦਾ, ਪਰਾਲੀ ਲਿਆਂਦੀ ਤੇ ਥੱਲੇ ਸੁੱਟੀਆਂ ਸੱਤ ਅੱਠ ਪੰਡਾਂ ਅਸੀਂ ਉੱਚਾ ਕੀਤਾ। ਉਹ ਘੋੜੇ ਦੇ ਹੱਲੇ ਵੀ ਉਹ ਚੀਜ਼ਾਂ ਦਿਮਾਗ 'ਚ ਸੀਗੀਆਂ ਵੀ ਮੰਨ ਲਾ ਵੀ ਮੈਂ ਚੜੂੰਗਾ ਤੇ ਜਿੱਦਾਂ ਟਾਈਲਾਂ ਟੁੱਟੀਆਂ ਤੇ ਉਹਦੇ ਦਿਮਾਗ 'ਚ ਆ ਗਈ ਵੀ ਮੇਰੇ ਵੱਜੂਗੀ ਇਹ।
ਵੀ ਮੇਰੇ ਸੱਟ ਲੱਗੂਗੀ, ਕਿਉਂਕਿ ਤੁਹਾਨੂੰ ਪਤਾ ਜਿਹੜਾ ਇੱਕ ਘੋੜਾ ਹੈ ਇਹ ਇਨਸਾਨ ਨਾਲੋਂ ਵੀ ਜ਼ਿਆਦਾ ਸੁਰਤ ਰੱਖਦਾ ਹੈ ਪਰਮਾਤਮਾ ਵੱਲੋਂ। ਫਿਰ ਇੱਕ ਭਰਾ ਨੇ ਆਈਡੀਆ ਦਿੱਤਾ, ਅਗਲੀਆਂ ਲੱਤਾਂ ਇਹਦੀ ਇੱਕ ਲੱਤ ਬੰਨੀ, ਇੱਕ ਲੱਤ ਬੰਨ ਕੇ ਅਗਲੇ ਪਾਸੇ ਨੂੰ ਖਿੱਚਣ ਦੀ ਆ। ਦੇਖੋ ਭਰਾ ਹੁਣੀ ਕੋਸ਼ਿਸ਼ ਕਰਦੇ ਪਏ ਆ ਤੇ ਘੋੜਾ ਵੀ ਆਪਦੀ ਵੱਲੋਂ ਟਰਾਈ ਮਾੜੀ ਮੋਟੀ ਮਾਰਦਾ। ਫਿਰ ਬਾਈ ਨੇ ਆਵੇ ਡਰਾਇਆ ਵੀ ਤੇ ਘੋੜਾ ਆ ਨਿਕਲ ਗਿਆ। ਫਿਰ ਘੋੜਾ ਸਾਰੇ ਭਰਾਵਾਂ ਨੇ ਜਦੋਂ ਘੋੜਾ ਨਿਕਲ ਗਿਆ ਬਾਈ ਕੀ ਸੱਤਾਂ ਅੱਠਾਂ ਘੰਟਿਆਂ ਦੀ ਮਿਹਨਤ ਸੀ ਉਹ ਰੰਗ ਲਿਆਂਦੀ, ਸਾਰੇ ਵੀਰ ਖੁਸ਼ ਹੋ ਗਏ। ਤੇ ਬਾਈ ਚਲੋ ਯਾਰ ਵੀ ਕਿਉਂਕਿ ਜੇ ਘੋੜਾ ਅੰਦਰ ਰਹਿੰਦਾ ਤੇ ਬਾਈ ਨੀਂਦ ਕਿਹਨੂੰ ਆਉਣੀ ਸੀ ਹਨਾ। ਤੇ ਬਾਈ ਅਭਿਸ਼ੇਕ ਦਾ ਇਹ ਹੈ ਯਾਰ ਇੰਨਾ ਮੋਹ, ਇੰਨਾ ਪਿਆਰ, ਇੰਨਾ ਦਿਲੋਂ ਬਾਈ ਘੋੜਿਆਂ ਦਾ ਕਰਦਾ ਨਾ, ਇਹਨੂੰ ਇਹ ਨਹੀਂ ਹੈ ਵੀ ਮੇਰੇ ਘੋੜੇ ਤੇ ਆਪਣੇ ਤਾਂ ਇੱਧਰ ਕਹਿ ਦਿੰਦੇ ਨਾ ਵੀ ਯਾਰ ਫੁਲਕਾਰੀ ਹੈ ਜਾਂ ਘੋੜੇ ਦੀ ਹਾਈਟ ਘੱਟ ਹੈ, ਨਾਟ ਮੈਟਰ, ਕੋਈ ਮੈਟਰ ਹੀ ਨਹੀਂ ਕਰਦਾ। ਬਾਈ ਅਭਿਸ਼ੇਕ ਲਈ ਇਹ ਚੀਜ਼ ਮੈਟਰ ਨਹੀਂ ਕਰਦੀ, ਦਿਲੋਂ ਪਿਆਰ ਕਰਦਾ ਹੈ ਘੋੜਿਆਂ ਨੂੰ ਤੇ ਆਪਣੀ ਜਾਨ ਤੋਂ ਜ਼ਿਆਦਾ ਰੱਖਦਾ। ਅੱਗੇ ਮੈਂ ਤੁਹਾਨੂੰ ਥੋੜਾ ਜਿਹਾ ਹਿੰਟ ਵੀ ਦਿੰਦਾ ਘੋੜਿਆਂ ਦਾ ਵੀ ਬਾਈ ਆਪਦੇ ਡਰਾਇੰਗ ਰੂਮ 'ਚ, ਲੌਬੀ 'ਚ ਇਹਨਾਂ ਦੀ ਪਰਵਾਹ ਨਹੀਂ ਕਰਦਾ ਵੀ ਇਹ ਲਿੱਦ ਕਰ ਦੇਣਗੇ ਜਾਂ ਕੋਈ ਪਿਸ਼ਾਬ ਕਰ ਦੇਣਗੇ। ਆਹ ਦੇਖੋ ਬੜੀ ਸੋਹਣਾ ਮਹਿਲ ਵਰਗਾ ਘਰ ਹੈ ਬਾਈ ਦਾ ਤੇ ਚਾਰ ਮੰਜ਼ਿਲਾ ਇਮਾਰਤ ਹੈ, ਵਿੱਚੇ ਹੀ ਲਿਫਟ ਲੱਗੀ ਹੈ। ਤੇ ਆਹ ਦੇਖੋ ਅਸੀਂ ਸ਼ੂਟ ਵੀ ਥੋੜਾ ਮਾੜਾ ਮੋਟਾ ਕੀਤਾ ਉੱਥੇ, ਅਗਲੀ ਵੀਡੀਓ ਦੇ ਵਿੱਚ ਵਿਖਾਵਾਂਗੇ। ਲੌਬੀ ਦੇ ਵਿੱਚ, ਡਰਾਇੰਗ ਰੂਮ ਦੇ ਵਿੱਚ ਵੀ ਬਾਈ ਨੇ ਘੋੜਾ ਉੱਥੇ ਰਾਤ ਖੜਾ ਕੇ ਸ਼ੂਟ ਕਰਵਾਇਆ। ਬਾਈ ਦਾ ਕੋਈ ਚੱਕਰ ਨਹੀਂ, ਹਨੇਰਾ ਹੋ ਗਿਆ ਬਾਹਰ, ਲਾਈਟਿੰਗ ਨਹੀਂ ਸੀ ਮਿਲਦੀ ਪਈ ਤੇ ਵੀਰਾਂ ਦਾ ਯਾਰ ਆਪਣੇ ਲਾਈਟਾਂ ਕਿੰਨੀਆਂ ਲੱਗੀਆਂ, ਸੁੱਖ ਵੀ ਆਪਾਂ ਅੰਦਰ ਜਾ ਕੇ ਸ਼ੂਟ ਕਰਦੇ ਹਾਂ। ਸੋ ਬਹੁਤ ਇੰਜੋਏ ਕੀਤਾ ਬਾਈ ਦੇ ਨਾਲ, ਤੋਂ ਬਹੁਤ ਧੰਨਵਾਦ ਹੈ ਬਾਈ ਆਰ studfarm ਵਾਲੇ ਉੱਤਰਾਖੰਡ ਵਾਲੇ ਵੀਰ ਦਾ। ਸੋ ਬਾਈ ਦਾ ਮੈਂ ਨੰਬਰ ਦਿੱਤਾ ਨਾਲ, ਵੀਰ ਨੂੰ ਵੀ ਫੋਨ ਕਰਕੇ ਕਰੀਏ ਗੱਲ, ਹੌਸਲਾ ਜ਼ਰੂਰ ਵਧਾਇਓ ਤੇ ਅਗਲੀ ਵੀਡੀਓ ਲਈ ਤਿਆਰ ਰਹੋ। ਬਹੁਤ ਹੀ ਸੁੰਦਰ ਘੋੜੇ ਬਾਈ ਦਾ ਰਾਜੂ ਘੋੜਾ ਵਿਖਾਵਾਂਗੇ, ਇੱਕ ਦੋ ਘੋੜੇ ਹੋਰ ਵਿਖਾਵਾਂਗੇ, ਬਾਈਆਂ ਦੀਆਂ ਘੋੜੀਆਂ ਵੀ ਵਿਖਾਵਾਂਗੇ ਥੋੜੇ ਟਾਈਮ ਤੱਕ। ਆਹ ਵੀਡੀਓ ਕਿਵੇਂ ਲੱਗੀ? ਇੱਥੇ ਇੱਕ ਗੱਲ ਹੋਰ ਮੈਂ ਐਡ ਕਰਦਾ, ਬਾਈ ਨੇ ਚਾਂਦੀ ਦੀ ਕਾਠੀ ਤਿਆਰ ਕਰਵਾਈ ਆ ਬਹੁਤ ਹੀ ਸੁੰਦਰ, ਉਹ ਵੀ ਭਾਗ ਬਹੁਤ ਹੀ ਜਲਦ ਤੁਹਾਡੀ ਕਚਹਿਰੀ 'ਚ ਰੱਖਣਾ ਹੈ। ਆਹ ਵੀਡੀਓ ਕਿਵੇਂ ਲੱਗੀ? ਚੰਗੀ ਲੱਗੀ ਹੈ ਤੇ ਵੱਧ ਤੋਂ ਵੱਧ ਭਰਾਵਾਂ ਨਾਲ ਸਾਂਝ ਪਾ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ। ਤੇ ਇੰਨਾ ਸ਼ੁਕਰ ਹੈ ਕਿ ਘੋੜੇ ਨੂੰ ਇੱਕ ਝਰੀਟ ਵੀ ਨਹੀਂ ਆਈ ਇਹ ਸੱਤ ਅੱਠ ਘੰਟੇ swimming pool ਦੇ ਵਿੱਚ, ਜਾਂ ਜੋ ਸਿਸਟਮ ਹੋਇਆ ਤੁਸੀਂ ਸਾਰਾ ਵੇਖ ਲਿਆ। ਸੋ ਪ੍ਰਮਾਤਮਾ ਦੀ ਦੇਣ ਹੈ, ਉਹਨੇ ਹੱਥ ਦੇ ਕੇ ਸਾਰਾ ਕੁਝ ਸਹੀ ਕਰਤਾ। ਬਹੁਤ ਹੀ ਜਲਦ ਅਗਲੀ ਵੀਡੀਓ ਨੂੰ ਮਿਲਦੇ ਹਾਂ। ਸ਼ੱਬਾ ਖੈਰ, ਧੰਨਵਾਦ। ਜਿਉਂਦੇ ਵਸਦੇ ਹੱਸਦੇ ਰਹੋ, ਧੰਨਵਾਦ।